ਤੇ ਸ਼ੁਰੂਆਤ ਰਾਹੁਲ ਗਾਂਧੀ ਤੋਂ ਕਰ ਲਈਏ, ਰਾਹੁਲ ਗਾਂਧੀ ਦੀ ਇੱਕ ਟਿੱਪਣੀ ਤੋਂ ਕਰ ਲਈਏ ਜਿਹੜੀ ਉਹਨਾਂ ਨੇ ਭਾਰਤੀ ਫੌਜ ਬਾਰੇ ਕੀਤੀ ਸੀ, ਜਿਹਦੇ ਤੇ ਕਾਫੀ ਸਾਰਾ ਚਰਚਾ ਹੈ, ਜਿਹਦੇ ਵਿੱਚ ਉਹਨਾਂ ਨੇ ਚੀਨ ਦਾ ਵੀ ਜ਼ਿਕਰ ਕੀਤਾ, 2000 ਵਰਗ ਕਿਲੋਮੀਟਰ ਜ਼ਮੀਨ ਦਾ ਵੀ ਜ਼ਿਕਰ ਕੀਤਾ, ਜਿਹਦੇ ਤੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਬੜੀ ਸਖਤ। ਤੇ ਉਸ ਤੋਂ ਬਾਅਦ ਉਸ ਤੇ ਵੀ ਚਰਚਾ, ਰਾਹੁਲ ਗਾਂਧੀ ਦੇ ਜਿਹੜੇ ਭੈਣ ਜੀ ਨੇ ਉਹਨਾਂ ਵੱਲੋਂ ਵੀ ਉਸ ਤੇ ਟਿੱਪਣੀ ਆਈ ਹੈ। ਇਹ ਟਿੱਪਣੀ ਕੀ ਸੀ ਤੇ ਟਿੱਪਣੀਆਂ ਦੇ ਵਿੱਚ ਕੀ ਗੱਲ ਹੋ ਰਹੀ ਹੈ ਜੀ?
ਦਰਅਸਲ ਪਤਾ ਕੀ ਹੈ ਕਿ ਜੇ ਤੁਸੀਂ ਹਿਸਟਰੀ 'ਚ ਜਾਓਗੇ ਤੇ ਮੇਰੇ ਖਿਆਲ ਦੇ ਨਾਲ ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹਨਾਂ ਦੀ ਫੈਮਿਲੀ 'ਚ ਜੇ ਕਿਸੇ ਨੂੰ ਸਭ ਤੋਂ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਤਾਂ ਰਾਹੁਲ ਗਾਂਧੀ ਹੈ।
Rahul ਗਾਂਧੀ, ਬਿਲਕੁਲ।
ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਉਹਨਾਂ ਨੂੰ ਜ਼ਿਆਦਾ ਕੋਈ ਮੁਸ਼ੱਕਤ ਨਹੀਂ ਸੀ ਕਰਨੀ ਪਈ।
ਹੂੰ ਜੀ।
ਰਾਹੁਲ ਗਾਂਧੀ ਐਸਾ ਹੈ ਕਿ 2014 ਤੋਂ ਬਾਅਦ 11 ਸਾਲ ਲਗਾਤਾਰ ਜੂਝ ਰਿਹਾ, ਜੂਝ ਰਿਹਾ, ਜੂਝ ਰਿਹਾ।
ਹੂੰ ਬਿਲਕੁਲ।
ਉਹ ਹੁਣ ਤੁਹਾਡੇ ਤੇ ਮੈਂ ਛੱਡ ਦਿੰਦਾ ਕਿ 11 ਸਾਲਾਂ ਦੇ ਦੌਰਾਨ ਤੁਸੀਂ ਅੱਜ ਤੋਂ 11 ਸਾਲ ਪਹਿਲਾਂ ਰਾਹੁਲ ਗਾਂਧੀ ਨੂੰ ਕਿਸ ਤਰ੍ਹਾਂ ਦਾ ਦੇਖਦੇ ਸੀ, ਅੱਜ ਉਹ ਕਿਸ ਤਰ੍ਹਾਂ ਦਾ ਹੈ, ਕਿਉਂਕਿ ਸ਼ਖਸੀਅਤ ਦਾ ਨਿਖਾਰ ਹੀ ਤੁਹਾਡੇ ਵਿਕਾਸ ਦੀ ਤਰਜਮਾਨੀ ਕਰਦਾ ਹੈ ਨਾ, ਕਿ ਕੀ ਉਹ ਉਹੀ ਪੱਪੂ ਜੋ ਪ੍ਰਚਾਰਿਆ ਗਿਆ ਵੈਸਾ ਹੈ, ਜਾਂ ਇੱਕ ਐਸਾ ਲੀਡਰ ਆ ਜਿਹੜਾ ਝੁਕ ਨਹੀਂ ਰਿਹਾ, ਪੁਸ਼ਪਾ ਝੁਕੇਗਾ ਨਹੀਂ।
ਜੀ, ਬਿਲਕੁਲ ਬਿਲਕੁਲ। ਹੂੰ ਜੀ। ਅਕਸ ਤਾਂ ਸੁਧਰਿਆ ਬਹੁਤ, ਆਪਾਂ ਵੇਖਿਆ ਵੀ ਇਹ ਚੀਜ਼ ਖਾਸ ਕਰਕੇ ਪਿਛਲੇ ਭਾਸ਼ਣਾਂ ਦੇ ਵਿੱਚ।
ਇਹ ਤੁਹਾਡੇ ਤੇ ਆ। ਹਾਂਜੀ, ਇਹ ਤੁਹਾਡੇ ਤੇ ਹੀ ਛੱਡ ਦੇਣਾ ਮੈਂ ਕਿਸੇ ਦੀ, ਕਿਉਂਕਿ ਦੇਖੋ ਜਦੋਂ ਤੁਸੀਂ ਵਿਸ਼ਲੇਸ਼ਣ ਕਰਦੇ ਹੋ ਤਾਂ ਤੁਹਾਨੂੰ ਨਿਊਟਰਲ ਰਹਿਣਾ ਬਹੁਤ ਜ਼ਰੂਰੀ ਹੈ।
ਜੀ ਜੀ ਜੀ, ਬਿਲਕੁਲ।
ਅਸੀਂ ਉਹਨਾਂ ਚੀਜ਼ਾਂ ਨੂੰ ਤੁਹਾਡੇ ਸਾਹਮਣੇ ਰੱਖ ਸਕਦੇ ਹਾਂ, ਇੱਕ ਕਨਕਲੂਡ ਕਰ ਸਕਦੇ ਹਾਂ। ਵਿਅਕਤੀਗਤ ਨਜ਼ਰੀਆ ਹਰ ਇੱਕ ਬੰਦੇ ਦਾ ਹੁੰਦਾ, ਮੇਰਾ ਆਪਣਾ ਹੈ ਕਿ ਹਾਂ ਠੀਕ ਆ, ਰਾਹੁਲ ਗਾਂਧੀ ਬਈ ਕੁੱਲ ਮਿਲਾ ਕੇ ਠੀਕ ਕਰ ਰਿਹਾ।
ਹੂੰ
ਹੁਣ ਦੂਜੀ ਗੱਲ, ਰਾਹੁਲ ਗਾਂਧੀ ਇੱਕ ਐਸਾ ਸ਼ਖਸ ਹੈ ਜੋ ਨਰਿੰਦਰ ਮੋਦੀ ਲਈ ਖਤਰਾ ਬਣਿਆ ਰਹੇਗਾ ਅੱਗੇ ਵੀ।
ਹੂੰ
ਹੁਣ ਇਹ ਘੇਰਾਬੰਦੀ ਤੁਸੀਂ ਵੇਖੋ, ਚਾਹੇ ਤੇ ਉਹਦੇ ਭਣਵਈਏ ਦਾ ਮਸਲਾ ਹੋਵੇ, ਚਾਹੇ ਇਹਨਾਂ ਦੀ ਹਰਾਲਡ ਵਾਲਾ ਮਸਲਾ ਹੋਵੇ, ਇਸ ਤੋਂ ਬਾਅਦ ਜੇ ਤੁਸੀਂ ਅੱਗੇ ਚੱਲ ਜਾਓਗੇ ਤਾਂ ਚਾਹੇ ਤਾਂ ਉਹ ਮੋਦੀ ਵਾਲਾ ਮਾਮਲਾ ਸੀਗਾ ਜਿਹਦੇ 'ਚ ਉਹਨਾਂ ਕਿਹਾ ਕਿ ਭੱਜਣ ਵਾਲੇ ਸਾਰੇ ਮੋਦੀ ਕਿਉਂ ਹੁੰਦੇ ਆ, ਸਾਵਰਕਰ ਵਾਲਾ ਮਸਲਾ, ਇੱਥੋਂ ਤੱਕ ਕਿ ਇਸ ਬੰਦੇ ਨੂੰ ਡੈਫਾਮੇਸ਼ਨ ਦੇ ਵਿੱਚ ਇੱਕ ਐਸੀ ਸਜ਼ਾ ਸੁਣਾਈ ਗਈ ਜੋ ਮੇਰੇ ਖਿਆਲ ਦੇ ਨਾਲ ਭਾਰਤ ਦੇ ਜੁਡੀਸ਼ਰੀ ਦੇ ਇਤਿਹਾਸ ਦੇ ਵਿੱਚ ਮੇਰੇ ਖਿਆਲ ਦੇ ਨਾਲ ਇੱਕ ਮਿਸਾਲੀ ਸਜ਼ਾ ਹੈ।
ਹੂੰ ਜੀ।
ਮੈਂਬਰਸ਼ਿਪ ਚਲੇ ਗਈ ਤੇ ਨਾਲ ਦੀ ਨਾਲ ਘਰ ਸੀਲ ਹੋ ਗਿਆ, ਬੇਘਰ ਕਰ ਦਿੱਤਾ ਚੁਟਕੀਆਂ 'ਚ।
ਹੂੰ
ਅੱਜ ਵੀ ਰਾਹੁਲ ਗਾਂਧੀ ਕੁਝ ਵੀ ਬੋਲਦਾ ਹੈ ਤੇ ਉਹਦੇ ਖਿਲਾਫ ਮੁਕੱਦਮਾ ਖੜਾ ਹੋ ਜਾਂਦਾ ਹੈ।
ਹੂੰ
ਹੁਣ ਇਹ ਮਾਮਲਾ ਜਿਹੜਾ ਜਿਹਦੀ ਤੁਸੀਂ ਗੱਲ ਕੀਤੀ, ਭਾਰਤ ਜੋੜੋ ਯਾਤਰਾ ਦੇ ਦੌਰਾਨ ਸ਼ਾਇਦ ਸਟੇਟਮੈਂਟ ਆਈ, ਉਸ ਤੋਂ ਬਾਅਦ ਡੈਫਾਮੇਸ਼ਨ ਦਾ ਕੇਸ ਜਿਹੜਾ ਸੀਗਾ ਹੋਇਆ, ਹਾਈ ਕੋਰਟ ਨੇ ਮਨਜ਼ੂਰੀ ਦੇ ਦਿੱਤੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ, ਜਿੱਥੇ ਜੱਜ ਸਾਹਿਬ ਨੇ ਇਹ ਗੱਲ ਜਿਹੜੀ ਹੈ ਉਹ ਉੱਥੇ ਕਹੀ ਆ।
ਹੂੰ
ਹੁਣ ਦੇਖੋ, ਜਿਹੜੀਆਂ ਜੱਜਾਂ ਦੀਆਂ ਟਿੱਪਣੀਆਂ ਹੁੰਦੀਆਂ ਨੇ ਉਹ ਬਹੁਤ ਹੁੰਦੀਆਂ ਨੇ। ਮੈਂ ਖੁਦ ਇਸ ਗੱਲ ਦਾ ਗਵਾਹ ਹਾਂ ਕਿ ਜੱਜਾਂ ਨੇ ਪੁਲਿਸ ਵਾਲਿਆਂ ਦਾ ਕਈ ਵਾਰ ਜੀਣਾ ਹਰਾਮ ਕਰ ਦਿੱਤਾ ਹੁੰਦਾ ਉੱਥੇ ਕੋਰਟ ਦੇ ਵਿੱਚ।
ਹੂੰ ਜੀ।
ਮੌਖਿਕ ਟਿੱਪਣੀਆਂ ਐਸੀਆਂ ਹੁੰਦੀਆਂ, ਸਾਰੀਆਂ ਹੁਣ ਰਿਕਾਰਡ ਤੇ ਥੋੜ੍ਹੀ ਆਉਂਦੀਆਂ ਨੇ।
ਹੂੰ
ਤੇ ਇਸ ਮਾਮਲੇ ਦੇ ਵਿੱਚ ਕੀ ਆ ਕਿ ਜਾਂ ਤਾਂ ਹੁਣ ਮੌਖਿਕ ਜਿਹੜੀ ਟਿੱਪਣੀ ਆ ਉਹ ਰਿਪੋਰਟ ਨਾ ਹੋਵੇ, ਜੇ ਉਹ ਰਿਪੋਰਟ ਹੋ ਗਈ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਰਾਜਨੀਤਿਕ ਤੇ ਸਮਾਜਿਕ ਪ੍ਰਭਾਵ ਛੱਡਣ 'ਚ ਕਾਮਯਾਬ ਹੈ।
ਜੀ।
ਹੁਣ ਜਦੋਂ ਰਾਜਨੀਤਿਕ ਤੇ ਸਮਾਜਿਕ ਪ੍ਰਭਾਵ ਹੁੰਦੇ ਆ, ਮੈਂ ਇੱਕ ਮਿਸਾਲ ਵੀ ਦੇ ਦਿੰਦਾ ਤੁਹਾਨੂੰ, ਕਨ੍ਹਈਆ ਬਾਰੇ ਇੱਕ ਟਿੱਪਣੀ ਇੱਕ ਜੱਜ ਸਾਹਿਬਾਂ ਨੇ ਕੀਤੀ ਸੀ।
ਹੂੰ ਹੂੰ
ਉਸ ਤੋਂ ਬਾਅਦ ਕਨ੍ਹਈਆ ਨੂੰ ਅੱਜ ਤੱਕ ਵੀ ਇਹ ਟੁਕੜੇ ਟੁਕੜੇ ਗੈਂਗ, ਦੇਸ਼ ਧਰੋਹੀ ਕੀ ਕੁਛ ਕਹਿੰਦੇ ਆ। ਤਾਂ ਇਹਦਾ ਮਤਲਬ ਹੈ ਕਿ ਉਹ ਇੱਕ ਪ੍ਰਭਾਵ ਪੈ ਗਿਆ ਉਸ ਟਿੱਪਣੀ ਤੋਂ ਬਾਅਦ।
ਜੀ। ਹੂੰ
ਹਾਲਾਂਕਿ ਦੋਸ਼ ਸਿੱਧੀ ਹੋਣੀ ਬਾਕੀ ਹੁੰਦੀ ਹੈ, ਟਰਾਇਲ ਦਾ ਮੁੱਕਣਾ ਹਾਲੇ ਬਾਕੀ ਹੁੰਦਾ ਹੈ।
ਹੂੰ
ਤਾਂ ਮਤਲਬ ਕਿ ਰਾਹੁਲ ਗਾਂਧੀ ਦੇ ਮਾਮਲੇ 'ਚ ਵੀ ਵੈਸਾ ਹੀ ਹੈ,
ਇੱਕ ਨਕਸ਼ ਜਿਹਾ ਲੋਕਾਂ ਦੇ ਮਨ ਦੇ ਵਿੱਚ, ਸਮਾਜ ਦੇ ਵਿੱਚ ਪੈ ਜਾਂਦਾ ਹੈ।
ਕੋਈ ਲਿਖਤੀ ਟਿੱਪਣੀ ਤੇ ਹੈ ਨਹੀਂ ਜੱਜ ਦੀ, ਇੱਕ ਮੌਖਿਕ ਟਿੱਪਣੀ ਹੈ ਕਿ ਬਾਈ ਤੁਹਾਡੇ ਕੋਲ ਕੀ ਸਬੂਤ ਹੈ ਜੀ, ਤੁਸੀਂ ਉੱਥੇ ਸੀਗੇ ਜੀ, ਭਾਰਤੀ ਫੌਜ ਜਾਂ ਜਦੋਂ ਮਤਲਬ ਕਿ ਦੋ ਫੌਜਾਂ ਲੜਦੀਆਂ ਜੀ, ਉਹਨਾਂ ਦੇ ਵਿੱਚ ਮੌਤਾਂ ਕੀ ਇਹ ਕੋਈ ਗੈਰ ਸਧਾਰਨ ਗੱਲ ਹੈ ਜੀ।
ਜੀ। ਹੂੰ ਜੀ।
ਠੀਕ ਹੈ ਜੀ, ਤੁਸੀਂ ਇੱਦਾਂ ਕਰੋ ਕਿ ਸੰਸਦ ਦੇ ਵਿੱਚ ਬੋਲਿਆ ਕਰੋ।
ਹੂੰ ਹਾਂ, ਮੌਖਿਕ ਗੱਲਾਂ ਨੇ ਸਾਰੀਆਂ।
ਮੌਖਿਕ ਗੱਲਾਂ ਨੇ ਨਾ, ਪਰ ਇਹਨਾਂ ਦਾ ਅਸਰ ਕੀ ਪਿਆ?
ਹੂੰ
ਅੱਜ ਦੀ ਜੇ ਤੁਸੀਂ ਗੋਦੀ ਮੀਡੀਆ ਦੀ ਰਿਪੋਰਟਿੰਗ ਦੇਖੋਗੇ ਤੇ ਉਹ ਤੇ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਇਹਨਾਂ ਨੇ ਝਾੜ ਚੰਬ ਕੀਤੀ ਆ, ਤੇ ਸਭ ਤੋਂ ਵੱਡੀ ਗੱਲ ਕਿ ਜੇ ਤੁਸੀਂ ਸੱਚੇ ਭਾਰਤੀ ਹੁੰਦੇ ਤਾਂ ਇਸ ਤਰ੍ਹਾਂ ਦੀ ਗੱਲ ਨਾ ਕਰਦੇ।
ਇਸ ਤਰ੍ਹਾਂ ਨਹੀਂ ਕਰ ਜੀ।
ਸਰ, ਉਹ ਮਾਮਲਾ ਬਣ ਗਿਆ ਕਿ ਰਾਹੁਲ ਗਾਂਧੀ ਕੀ ਸੱਚਾ ਭਾਰਤੀ ਹੈ ਕਿ ਨਹੀਂ।
ਹੂੰ
ਹੁਣ ਤੇ ਕੋਰਟ ਕਹਿ ਰਹੀ ਹੈ ਨਾ ਕਿ ਤੁਸੀਂ ਸੱਚੇ ਭਾਰਤੀ ਹੁੰਦੇ।
ਹੂੰ ਬਿਲਕੁਲ ਬਿਲਕੁਲ। ਇੱਕ ਸਵਾਲੀਆ ਨਿਸ਼ਾਨ ਲੱਗ ਗਿਆ ਜੀ।
ਅਰੇ ਸਰ, ਕਿਸੇ ਦੀ ਤੁਸੀਂ ਰਾਸ਼ਟਰੀ ਜੋ ਉਹਦੀ ਛਵੀ ਆ, ਉਹਦਾ ਰਾਸ਼ਟਰਵਾਦ ਆ ਜਾਂ ਰਾਸ਼ਟਰ ਭਗਤੀ, ਉਹ ਸਭ ਖਤਮ ਹੋ ਗਿਆ।
ਉਹਦੀ ਭਾਵਨਾ ਜਿਹੜੀ ਜੀ। ਹੂੰ
ਤਾਂ ਹੀ ਉਹਦੀ ਭੈਣ ਨੇ ਟਿੱਪਣੀ ਕੀਤੀ ਕਿ ਜੱਜਾਂ ਨੇ ਤੈਅ ਨਹੀਂ ਕਰਨਾ।
ਜੀ।
ਸਰ, ਇਹ ਬਹੁਤ ਵੱਡਾ ਮਾਮਲਾ ਬਣ ਗਿਆ। ਹੁਣ ਉਹ ਜੱਜ ਸਾਹਿਬ ਜਿਹੜੇ ਆ, ਉਹਨਾਂ ਨੇ ਮੇਰੇ ਖਿਆਲ ਦੇ ਨਾਲ ਇਹਦੇ ਤੇ ਬਹੁਤਾ ਕੁਝ ਸੋਚਿਆ ਵਿਚਾਰਿਆ ਹੀ ਨਹੀਂ।
ਹੂੰ
ਸਰ, ਮੈਨੂੰ ਦੱਸੋ ਕਿ ਮੰਨ ਲਓ ਕੋਈ ਟਿੱਪਣੀ ਕਰਨੀ ਆ, ਫਰਜ਼ ਕਰੋ, ਅੱਛਾ, ਨੈਸ਼ਨਲ ਪ੍ਰੋਟੋਕਾਲ ਦੇ ਮੁਤਾਬਕ ਰਾਹੁਲ ਗਾਂਧੀ 7ਵੇਂ ਨੰਬਰ ਦਾ ਲੀਡਰ ਹੈ, ਯਾਨੀ 7ਵੇਂ ਨੰਬਰ ਦੀ ਸ਼ਖਸੀਅਤ ਹੈ ਨੈਸ਼ਨਲ ਪ੍ਰੋਟੋਕਾਲ ਦੇ ਮੁਤਾਬਕ, ਤੇ ਜਿਹੜੇ ਜੱਜ ਸਾਹਿਬ ਕਹਿ ਰਹੇ ਉਹ 9ਵੇਂ ਨੰਬਰ ਤੇ ਨੇ।
ਜੀ। ਹੂੰ
ਨੈਸ਼ਨਲ ਪ੍ਰੋਟੋਕਾਲ 'ਚੋਂ ਸੀਨੀਅਰ ਨੇ ਰਾਹੁਲ ਗਾਂਧੀ।
ਜੀ ਜੀ।
ਹੁਣ ਇੱਕ ਏਡੇ ਵੱਡੇ ਲੀਡਰ ਨੇ ਮੰਨ ਲਓ ਕੱਲ੍ਹ ਨੂੰ ਕੋਈ ਗੱਲ ਕਹਿਣੀ ਆ ਤਾਂ ਉਹ ਸੰਸਦ ਦੇ ਵਿੱਚ ਜਾ ਕੇ ਕਹਿ ਕੇ ਦਬਾ ਦਬ ਕਿ ਇੱਦਾਂ ਕਰੋ ਜੀ। ਹੁਣ ਸੰਸਦ 24 ਘੰਟੇ ਖੁੱਲ੍ਹੀ ਰਹੂਗੀ ਤੇ ਰਾਹੁਲ ਗਾਂਧੀ ਤਾਂ ਅੱਗੇ ਕਹਿੰਦਾ ਮੈਨੂੰ ਤਾਂ ਬੋਲਣ ਨਹੀਂ ਦਿੰਦੇ ਉੱਥੇ। ਸਰ, ਉੱਥੇ ਮੁੱਦੇ ਤੇ ਕੰਮ ਹੁੰਦਾ, ਮੁੱਦੇ ਤੇ ਤੁਹਾਡਾ ਨੰਬਰ ਆਉਂਦਾ, ਮੁੱਦੇ ਤੇ ਬੋਲੋ ਤੇ ਬਹਿ ਜਾਓ।
ਜੀ ਜੀ।
ਇਹਦਾ ਮਤਲਬ ਇਹ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਗੱਲ ਜੇ ਕਰਨੀ ਆ ਤਾਂ ਉਹ ਸੋਸ਼ਲ ਮੀਡੀਆ ਜਾਂ ਮੀਡੀਆ 'ਚ ਨਹੀਂ ਕਰੋਗੇ, ਸੰਸਦ 'ਚ ਜਾ ਕੇ ਕਰੋਗੇ। ਔਰ ਦੂਜੀ ਗੱਲ ਹੈ, 2000 ਵਰਗ ਕਿਲੋਮੀਟਰ ਦਾ ਛੱਡੋ, ਇਹਨਾਂ ਦਾ ਆਪਣਾ ਲੀਡਰ ਸੁਬਰਾਮਨੀਅਮ ਸਵਾਮੀ, ਉਹ ਤਾਂ 3000 ਵਰਗ ਕਿਲੋਮੀਟਰ ਕਹਿੰਦਾ ਕਿ ਚਾਈਨਾ ਨੇ ਨੱਪ ਰੱਖਿਆ।
ਹੂੰ। ਨਾ ਉਹ ਤੇ ਉਹਨੂੰ ਪੁੱਛੇ ਕੌਣ। ਹੂੰ।
ਫਿਰ ਇਸ ਤੋਂ ਇਲਾਵਾ ਇਹਨਾਂ ਦਾ ਹੀ ਇੱਕ ਐਮਪੀ ਸੀਗਾ, ਇੱਕ ਵਾਰੀ ਉਹ ਸ਼ਾਇਦ ਲੋਕ ਸਭਾ 'ਚ ਬੋਲਿਆ ਸੀਗਾ ਕਿ ਅਰੁਣਾਚਲ ਦੇ ਵਿੱਚ ਤੇ ਜੀ ਇਹਨਾਂ ਨੇ ਤੇਜ਼ੀ ਦੇ ਨਾਲ ਉੱਥੇ ਪਿੰਡ ਟਾਊਨ ਜਿਹੜੇ ਆ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ।
ਹੂੰ।
ਲਓ ਕਰੋ ਉਹਦੇ ਤੇ ਵੀ ਕੇਸ, ਠੀਕ ਹੈ ਨਾ ਜੀ।
ਜੀ।
ਸੋ ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਕੋਈ ਮੇਰੇ ਖਿਆਲ ਦੇ ਨਾਲ ਬਹੁਤ ਵੱਡੀਆਂ ਨਹੀਂ ਸੀ, ਪਰ ਰਾਹੁਲ ਗਾਂਧੀ ਨੂੰ ਇਹਨਾਂ ਨੇ ਸੋਚ ਰੱਖਿਆ ਕਿ ਹਰ ਥਾਂ ਤੇ ਜਿੱਥੇ ਵੀ ਠਿੱਬੀ ਵੱਜਦੀ ਹੈ ਮਾਰ ਲਓ।
ਮਾਰ ਲਓ, ਮੌਕਾ ਬਸ ਜਾਣ ਨਹੀਂ ਦੇਣਾ ਕੋਈ।
ਬਿਲਕੁਲ। ਤੇ ਇਹ ਜੱਜ ਨੇ ਜਿਸ ਤਰ੍ਹਾਂ ਦਾ ਉੱਥੇ ਇਹ ਰੁਖ ਅਖਤਿਆਰ ਕੀਤਾ, ਮੇਰੇ ਖਿਆਲ ਦੇ ਨਾਲ ਜੁਡੀਸ਼ਰੀ ਵਾਸਤੇ ਵੀ ਬਹੁਤ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਭਾਈ ਸਾਹਿਬ ਤੁਸੀਂ ਐਡੇ ਵੱਡੇ ਨੇਤਾ ਨੂੰ, ਜਿਹੜੇ ਕਿ ਸਭ ਤੋਂ ਵੱਡੇ ਆਪਾਂ ਵਿਰੋਧੀ ਧਿਰ ਦੇ ਕਹਿ ਲਓ ਕਿ ਸੰਸਦੀ ਦਲ ਦੇ ਨੇਤਾ ਨੇ, ਤੁਸੀਂ ਉਹਨਾਂ ਨੂੰ ਬੋਲਣ ਤੋਂ ਰੋਕੋਗੇ?
ਹੂੰ। ਜੀ। ਜੀ। ਹੂੰ।
ਕੀ ਬੋਲਣਾ ਹੈ, ਕਿੱਥੇ ਬੋਲਣਾ, ਉਹ ਤੁਸੀਂ ਤੈਅ ਕਰੋਗੇ ਜਾਂ ਕੋਈ ਤੀਜਾ ਤੈਅ ਕਰੇ?
ਜੀ।
ਤੇ ਜਿੱਥੋਂ ਤੱਕ ਚਾਈਨਾ ਦੀ ਗੱਲ ਹੈ ਸਰ, ਤੁਸੀਂ ਮਤਲਬ ਕਿ ਇਹ ਚੀਜ਼ਾਂ ਹੁਣ ਜੇ ਆਪਾਂ ਵੇਖੀਏ ਤੁਹਾਨੂੰ ਅਨੇਕਾਂ ਆਰਟੀਕਲ ਰਿਪੋਰਟਸ ਜਿਹੜੀਆਂ ਮਿਲ ਜਾਣਗੀਆਂ। ਹੁਣ ਇਹ ਕਹਿੰਦੇ ਜੀ ਕਿ ਤੁਸੀਂ ਉੱਥੇ ਜੱਜ ਸਾਹਿਬ ਵੇਖੋ, ਜੱਜ ਸਾਹਿਬ ਇਦਾਂ ਲੱਗਦੇ ਆ ਕਿ ਜਿਵੇਂ ਭਾਰਤੀ ਜਨਤਾ ਪਾਰਟੀ ਦਾ ਕੋਈ ਸਪੀਕਰ ਬੈਠਾ ਹੋਵੇ ਸੰਸਦ ਦਾ, ਇਹਨਾਂ ਦਾ ਉਹ ਮਤਲਬ ਕਿ ਤੁਸੀਂ ਉੱਥੇ ਸੀ, ਤੁਹਾਡੇ ਕੋਲ ਕੀ ਪ੍ਰਮਾਣ ਹੈ?
ਹੂੰ। ਨਹੀਂ, ਜਵਾਬ ਬਸ ਉਸ ਦੇ ਹਿੱਤ ਚ ਉਧਰੋਂ ਦੇ ਰਹੇ ਨੇ। ਹੂੰ।
ਸਰ ਰਾਹੁਲ ਗਾਂਧੀ ਹੁਣ ਕੀ ਬਾਰਡਰਾਂ ਤੇ ਤੁਰਿਆ ਫਿਰੇ? ਤੁਹਾਡੇ ਕੋਲ ਜੋ ਆਰਟੀਕਲਸ ਹੁੰਦੇ ਨੇ, ਤੁਹਾਡੇ ਕੋਲ ਜਿਹੜੀਆਂ ਮੀਡੀਆ ਦੀਆਂ ਕਵਰਡ ਸਟੋਰੀਆਂ ਹੁੰਦੀਆਂ ਨੇ, ਕਵਰੇਜ ਹੋਈ ਹੁੰਦੀ ਆ, ਜਾਂ ਤੁਹਾਡੇ ਕੋਲ ਆਪਣੀ ਜਿਹੜੀ ਇਨਪੁਟ ਹੁੰਦੀ ਹੈ ਲੀਡਰਾਂ ਕੋਲ, ਉਹਦੇ ਆਧਾਰ ਤੇ ਸਟੇਟਮੈਂਟ ਆਉਂਦੀਆਂ ਨੇ, ਸਵਾਲ ਆਉਂਦੇ ਨੇ, ਪ੍ਰਸ਼ਨ ਆਉਂਦੇ ਨੇ ਕਿ ਇਹਦੇ ਤੇ ਸਪਸ਼ਟੀਕਰਨ ਦਿਓ।
ਜੀ। ਬਿਲਕੁਲ ਬਿਲਕੁਲ। ਹੂੰ।
ਪਰ ਆਹ ਤਾਂ ਜੱਜ ਹੀ ਕਮਾਲ ਦਾ ਸਰ, ਜਸਟਿਸ ਹੀ ਕਮਾਲ ਦਾ ਹੈ ਕਿ ਰਾਹੁਲ ਗਾਂਧੀ ਹੁਣ ਚੁੱਪ ਕੇ ਚੋਰੀ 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 ਬਹਿ ਕੇ ਸ਼ਹਿ ਕੇ ਬਾਰਡਰਾਂ ਤੇ ਰਿਹਾ ਕਰੇ ਕਿ ਹਾਂ ਜੀ ਚਾਈਨਾ ਕਿੰਨਾ ਵੱਧ ਰਿਹਾ, ਪਾਕਿਸਤਾਨ ਕਿੰਨਾ ਵੱਧ ਰਿਹਾ।
ਜੀ।
ਤਾਂ ਮਤਲਬ ਕਿ ਕਮਾਲ ਦੀ ਗੱਲ ਹੈ। ਮੈਂ ਕਾਫੀ ਹੈਰਾਨ ਹੋਇਆ ਇਸ ਮੁੱਦੇ ਤੇ ਕਿ ਭਾਈ ਇਹ ਕਿੱਧਰ ਨੂੰ ਚੱਲ ਪਿਆ ਕੰਮ। ਇੱਦਾਂ ਲੱਗਦਾ ਕਿ ਰਾਹੁਲ ਗਾਂਧੀ ਕੱਲਾ ਭਾਰਤੀ ਜਨਤਾ ਪਾਰਟੀ ਨਾਲ ਜਾਂ ਉਹਨਾਂ ਦੇ ਅਲਾਇੰਸ ਨਾਲ ਹੀ ਨਹੀਂ ਲੜ ਰਿਹਾ, ਉਹ ਤੇ ਇੱਕ ਤਰ੍ਹਾਂ ਨਾਲ ਜੁਡੀਸ਼ਰੀ ਦੇ ਸਿਸਟਮ ਨਾਲ ਵੀ ਲੜ ਰਿਹਾ।
ਬਿਲਕੁਲ ਬਿਲਕੁਲ। ਸਿਸਟਮ ਨਾਲ ਵੀ ਲੜ ਰਿਹਾ, ਬਿਲਕੁਲ ਜੀ। ਲੱਗ ਰਿਹਾ ਕਿ ਸਿਸਟਮ ਸਾਰਾ ਇੱਕ ਪਾਸੇ ਖੜ ਜਾਂਦਾ ਹੈ। ਸਤਵੀਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਨਾਲ ਜੁੜਨ ਵਾਸਤੇ ਵੀ ਤੇ ਕੰਟਰੀਬਿਊਸ਼ਨ ਵਾਸਤੇ ਵੀ। ਜਗਪਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜ ਚੁੱਕੇ ਨੇ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਇਤਿਹਾਸ 'ਚ ਪਹਿਲੀ ਵਾਰ 5 ਜੱਜਾਂ ਨੂੰ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ ਹੈ। ਕਹਿੰਦੇ ਬੜਾ ਕੁਝ ਚੱਲ ਰਿਹਾ ਅਦਾਲਤਾਂ ਦੇ ਅੰਦਰ ਵੀ। ਤੇ ਪ੍ਰਿਯੰਕਾ ਗਾਂਧੀ ਨੇ ਵੀ ਕਿਹਾ ਕਿ ਮੈਂ ਸਤਿਕਾਰ ਕਰਦੀ ਹਾਂ, ਪਰ ਕੋਈ ਜੱਜ ਸਾਹਿਬ ਰਾਹੁਲ ਗਾਂਧੀ ਬਾਰੇ ਨਹੀਂ ਤੈਅ ਕਰ ਸਕਦੇ। ਹਾਂਜੀ, ਇਹ ਜ਼ਿਕਰ ਹੋ ਗਿਆ ਔਲਖ ਸਾਹਿਬ ਇਸ ਗੱਲ ਦਾ।
ਨਹੀਂ ਦੇਖੋ, ਇਹ ਤੇ ਬੜੀ ਅਜੀਬ ਗੱਲ ਹੈ ਸਰ, ਅਜੀਬ ਗੱਲ।
ਹੂੰ।
ਇੱਥੇ ਜੱਜਾਂ ਦੀ ਵੀ ਅਜੀਬ ਗੱਲ ਹੀ ਹੈ। ਇੱਕ ਜੱਜ ਬਾਹਰ ਨਿਕਲਦਾ ਕੋਰਟ ਕੰਪਲੈਕਸ ਤੋਂ ਤੇ ਉਹ ਕਹਿੰਦਾ ਕਿ ਮੋਰ ਦੇ ਹੰਝੂਆਂ ਨਾਲ ਹੀ ਜੱਜ ਕਹਿ ਰਿਹਾ ਕਿ ਮੋਰਨੀ ਗਰਭਵਤੀ ਹੋ ਜਾਂਦੀ ਹੈ।
ਹੂੰ।
ਕਮਾਲ ਦਾ ਇਹਦਾ ਬਈ ਸਾਇੰਟੀਫਿਕ ਤਰੀਕਾ ਹੈ ਇਹਨਾਂ ਖੋਜਾਂ ਦਾ, ਬਈ ਸਮਝ ਤੋਂ ਬਾਹਰ ਹੈ।
ਜੀ। ਬਿਲਕੁਲ ਜੀ, ਬਿਲਕੁਲ। ਇੱਕ ਦੋ ਕਮੈਂਟ ਹੋਰ ਪੜ੍ਹਦੇ ਹਾਂ ਮਿੰਟੂ ਜੀ, ਚੱਲਦੇ ਹਾਂ ਫਿਰ ਅੱਗੇ ਨੂੰ। ਬਲਜਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਰਾਹੁਲ ਕਹਿੰਦਾ ਕਿ ਮੇਰੇ ਕੋਲ ਸਬੂਤਾਂ ਦਾ